ਮਜ਼ਾ ਆ ਜਾਏਗਾ ਜੀ, ਪੂਰੀ ਵੀਡੀਓ ਦੇਖਿਓ। ਤੁਹਾਡੀਆਂ ਗੱਡੀਆਂ 'ਚ ਵੀ ਇਦਾਂ ਦੀ ਸਮੱਸਿਆ ਹੈ ਤਾਂ ਵੀਡੀਓ ਵੇਖਣੀ ਜ਼ਰੂਰੀ ਹੈ। ਸੋ ਦੋਸਤੋ, ਇਹ ਡੀਪੀਐਫ ਵਾਲੀ ਲਾਈਟ ਹੈ, ਆਪਾਂ ਇਹਨੂੰ ਕਲੀਨ ਕਰ ਰਹੇ ਹਾਂ। Particular filter Regenration, ਦੋਸਤੋ ਇਹ ਰੀਜਨਰੇਸ਼ਨ ਹੋ ਹੀ ਨਹੀਂ ਰਿਹਾ ਸੀ। ਅਗਰ ਆਪਾਂ ਗੱਲ ਕਰੀਏ ਰੋਡ ਤੇ ਚੱਲਣ ਦੀ, ਗੱਡੀ ਪਿਕਅਪ ਚੱਕ ਹੀ ਨਹੀਂ ਰਹੀ ਸੀ। ਸੋ ਇਸ ਗੱਡੀ ਦੇ ਵਿੱਚ ਜਿਹੜੀ ਪ੍ਰੋਬਲਮ ਹੈ, ਜਿਹੜਾ ਆਪਾਂ ਡੀਪੀਐਫ ਫਿਲਟਰ ਹੈ ਉਹਨੂੰ ਆਪਾਂ ਕਲੀਨ ਕਰਨਾ ਹੈ, ਬਲੌਕ ਹੋਇਆ ਹੋਇਆ। ਪੂਰੀ ਵੀਡੀਓ ਦੇਖੋ ਆਪਾਂ ਬਲੌਕਿੰਗ ਕਿਵੇਂ ਕੱਢਦੇ ਹਾਂ। ਆਓ। ਸੋ ਦੋਸਤੋ, ਇਹ ਡੀਪੀਐਫ ਵਾਲੀ ਲਾਈਟ ਹੈ, ਆਪਾਂ ਇਹਨੂੰ ਕਲੀਨ ਕਰ ਰਹੇ ਹਾਂ। ਦੋਸਤੋ, ਗੱਡੀ ਦਾ ਡੀਪੀਐਫ ਬਲੌਕ ਸੀ, ਪਾਰਟੀਕਲ ਫਿਲਟਰ ਰੀਜਨਰੇਸ਼ਨ ਬਾਰ-ਬਾਰ ਕੰਪਨੀ ਤੋਂ ਉਹ ਰਿਪੇਅਰ ਕਰਵਾ ਰਿਹਾ ਸੀ ਤੇ ਰਿਜ਼ਲਟ ਮਿਲ ਨਹੀਂ ਰਿਹਾ ਸੀ। ਜਿੰਨਾ ਚਿਰ ਪ੍ਰੋਪਰ ਖੋਲ ਕੇ ਆਪਾਂ ਇਹਨੂੰ ਕਲੀਨ ਨਹੀਂ ਕਰਦੇ ਤੇ ਰੀਜਨਰੇਸ਼ਨ ਹੋ ਨਹੀਂ ਸਕਦਾ। ਆਜੋ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਉਣੇ ਹੈ ਵੀ ਜਿਹੜਾ ਇਹ ਕੋਡ ਆਇਆ ਇਹਦਾ ਮਤਲਬ ਕੀ ਹੈ। ਸੋ ਮਤਲਬ ਕੀ ਹੈ, ਵਾਹ ਕੀ ਬਾਤ ਹੈ ਜੀ, ਨਿਕਲਿਆ ਦਾ ਡੀਪੀਐਫ ਬਾਹਰ ਤੇ ਇਹਦੇ ਚ ਬਹੁਤ ਸਾਰੀਆਂ ਪ੍ਰੋਬਲਮ ਹੈਗੀਆਂ। ਡੀਪੀਐਫ ਫਿਲਟਰ ਚੱਕਣ ਦੇ ਵਿੱਚ ਹੀ ਆਪਣੇ ਆਪ ਦੱਸ ਰਿਹਾ ਵੀ ਇਹਦੇ ਚ ਕਾਰਬਨ ਕੰਟੈਂਟ ਬਹੁਤ ਜ਼ਿਆਦਾ ਹੈਗੇ ਆ। ਜੇ ਇਹਦੇ ਵਿੱਚ ਕਾਰਬਨ ਕੰਟੈਂਟ ਹੈਗੇ ਆ ਤਾਂ ਕਾਰਬਨ ਕੰਟੈਂਟ ਆਉਣ ਦਾ ਕਾਰਨ ਕੀ ਹੈ ਤੇ ਆਏ ਕਿੱਥੋਂ, ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ। ਐਕਚੁਅਲੀ ਦੇ ਵਿੱਚ ਅਣਬਲੇ ਕਣ ਜਦੋਂ ਇਕੱਠੇ ਹੁੰਦੇ ਆ ਈਜ਼ੀਅਰ ਵਾਲ ਦੇ ਥਰੂ, ਜਦੋਂ ਐਗਜ਼ਾਸਟ ਦੇ ਵਿੱਚ ਕਾਰਬਨ ਬਣਨ ਲੱਗ ਪੈਂਦੀ ਹੈ, ਮਤਲਬ ਆਪਾਂ ਕਿਸੇ ਸਮੋਕ ਦਿਖਦਾ ਨਹੀਂ, ਕਿਉਂਕਿ ਜਿਹੜੇ ਪਾਰਟਿਕੂਲਰ ਫਿਲਟਰ ਹੈ ਨਾ ਬੜੇ ਅਣਬਲੇ ਕਣਾਂ ਨੂੰ ਅੰਦਰ ਹੀ ਸਮਾ ਲੈਂਦਾ। ਤੇ ਆਹ ਦੇਖੋ ਈਜ਼ੀਆਰ ਵਾਲ ਦੇ ਵਿੱਚ ਵੀ ਇਹੀ ਕਾਰਬਨ ਆਈ ਹੋਈ ਹੈ ਜਿਹੜੀ ਵਿੱਚੋਂ ਕੱਢ ਕੇ ਦਿਖਾ ਰਹੇ ਹਾਂ। ਬਹੁਤ ਸਾਰੀ ਢੇਰ ਸਾਰੀ ਕਾਰਬਨ ਇਦਾਂ ਦੀ ਹੁੰਦੀ ਹੈ ਜਿਹੜੀ ਇਹ ਪੇਚਕਸ ਨਾਲ ਖੁਰਚਿਆਂ ਬਾਹਰ ਨਿਕਲ ਆਈ, ਪਰ ਇਹਦੇ ਵਿੱਚ ਦੇਖਣ ਨੂੰ ਜਗ੍ਹਾ ਵੀ ਨਹੀਂ ਹੈਗੀ। ਇਹ ਇੰਨਾ ਕੁ ਜ਼ਿਆਦਾ ਬਲੌਕ ਹੋਇਆ ਹੈ ਤੇ ਬਾਈ ਜੀ ਕਸਟਮਰ ਨੂੰ ਆਪਾਂ ਰਿਜ਼ਲਟ ਦੇ ਕੇ ਤੋਰਾਂਗੇ। ਗੱਡੀ ਜਲੰਧਰੋਂ ਆਈ ਹੈ। ਇਸ ਵੀਡੀਓ ਨੂੰ ਪ੍ਰੋਪਰ ਦੇਖਿਓ ਵੀ ਆਪਾਂ ਕਿਸ ਤਰੀਕੇ ਨਾਲ ਇਹਨੂੰ ਕਲੀਨ ਕਰਦੇ ਹਾਂ, ਕਲੀਨਿੰਗ ਦੇ ਵਿੱਚ ਕਿਹੜੇ-ਕਿਹੜੇ ਪ੍ਰੋਡਕਟ ਯੂਜ਼ ਕੀਤੇ ਜਾਂਦੇ ਆ। ਆਪਾਂ ਹੁਣ ਚੈੱਕ ਕਰਕੇ ਦਿਖਾਉਣੇ ਆ ਤੁਹਾਨੂੰ ਏਅਰ ਮਾਰ ਕੇ ਵੀ ਇਹਦਾ ਪਾਸਾ ਕਿਹੜਾ ਬਲੌਕ ਹੈਗਾ। ਠੀਕ ਹੈ ਜੀ, ਜਿਹੜੇ ਪਾਸੇ ਮੇਰੇ ਘੜੀ ਬੰਨੀ ਹੋਈ ਹੈ ਮੇਰੀ ਉਹ ਲੈਫਟ ਸਾਈਡ ਹੋ ਗਈ। ਠੀਕ ਹੈ, ਸੈਂਟਰ ਦੇ ਵਿੱਚ ਇੱਕ ਸੈਂਸਰ ਲੱਗਾ ਹੋਇਆ, ਉਹ ਹੋਲ ਦੇ ਵਿੱਚ ਆਪਾਂ ਹਵਾ ਮਾਰਾਂਗੇ ਤੇ ਕਿਹੜੇ ਪਾਸਿਓਂ ਹਵਾ ਨਿਕਲ ਰਹੀ ਹੈ ਦੇਖਿਓ ਜਰਾ। ਲਓ ਵੀ ਸੱਜਣੋ, ਰਾਈਟ ਸਾਈਡ ਦੇ ਉੱਤੇ ਕਾਰਬਨ ਹੈ ਜਿਹੜੀ ਉਹ ਨਿਕਲਣੀ ਸਟਾਰਟ ਹੋ ਗਈ, ਕਿਉਂਕਿ ਜ਼ਿਆਦਾਤਰ ਜਿਹੜੇ ਪਾਸੇ ਟਰਬੋ ਲੱਗਾ ਜਿੱਥੋਂ ਕਾਰਬਨ ਐਂਟਰ ਹੁੰਦੀ ਹੈ ਉਹ ਪਾਸਾ ਠੀਕ ਰਹਿੰਦਾ। ਜਦੋਂ ਕਾਰਬਨ ਦੂਸਰੇ ਫਿਲਟਰ ਦੇ ਵਿੱਚ ਜਾਂਦੀ ਹੈ ਲੈਫਟ ਸਾਈਡ ਵਾਲੇ ਪਾਸੇ, ਤਾਂ ਉਹ ਪਾਸਾ ਨੀਚੇ ਵਾਲਾ ਬਹੁਤ ਜ਼ਿਆਦਾ ਚੋਕ ਹੋ ਜਾਂਦਾ। ਇਹਨੂੰ ਚੋਕ ਨੂੰ ਕਿਵੇਂ ਆਪਾਂ ਖੋਲ੍ਹਣਾ, ਇਹ ਪੂਰਾ ਪ੍ਰੋਸੈਸ ਹੈ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਇਹ ਪੇਪਰ ਰੱਖ ਕੇ ਤਾਂ ਦਿਖਾ ਰਹੇ ਹਾਂ ਵੀ ਵੇਖੋ ਵੀ ਏਅਰ ਕਿਹੜੇ ਪਾਸੇ ਫਲੋ ਕਰਦੀ ਪਈ ਹੈ, ਸਿਰਫ ਚੈੱਕ ਕਰਨ ਵਾਸਤੇ।
ਹੁਣ ਇਸ ਪਾਸੇ ਕਰ ਰਹੇ ਹਾਂ, ਸੋ ਸੌਰੀ, ਨਹੀਂ ਨਿਕਲ ਰਿਹਾ। ਜੇ ਨਹੀਂ ਨਿਕਲ ਰਿਹਾ ਤਾਂ ਇਹਨੂੰ ਅਸੀਂ ਕਿਹੜੀਆਂ ਮੁਸ਼ਕਲਾਂ ਨਾਲ ਕਲੀਨ ਕਰਾਂਗੇ, ਉਹ ਪ੍ਰੋਸੈਸ ਸਾਰੇ ਦਾ ਸਾਰਾ ਤੁਹਾਡੇ ਸਾਹਮਣੇ ਹੋਏਗਾ। ਉਸ ਦਾ ਇੱਕ ਰੀਜ਼ਨ ਬਹੁਤ ਵੱਡਾ ਹੋ ਜਾਂਦਾ ਹੈ, ਕਿਉਂਕਿ ਹਰੇਕ ਵਿਅਕਤੀ ਨੂੰ ਇਹ ਕਲੀਨ ਕਰਨਾ ਨਹੀਂ ਆਉਂਦਾ। ਕੰਪਨੀਆਂ ਤਾਂ ਇਹੀ ਕਹਿੰਦੀਆਂ, ਭਾਈ ਡੇਢ ਲੱਖ ਰੁਪਏ ਦਾ ਪੁਰਜ਼ਾ ਨਵਾਂ ਪਾ ਲਿਓ, ਪਰ ਆਉਣ ਵਾਲੇ ਦਿਨਾਂ 'ਚ ਲੋਕਾਂ ਤੋਂ ਗੱਡੀਆਂ ਰਿਪੇਅਰ ਨਹੀਂ ਹੋਣਗੀਆਂ। ਜੇ ਸੂਝ-ਬੂਝ ਨਾਲ ਕੋਈ ਬੰਦਾ ਵਧੀਆ ਤਰੀਕੇ ਨਾਲ ਚਲਾਏਗਾ, ਉਹ ਰਿਜ਼ਲਟ ਵੀ ਲੈ ਲੇਗਾ। ਅਗਰ ਇਹਨੂੰ ਰਾਫਲੀ ਚਲਾਏਗਾ, ਜੇ ਇਹਦੇ 'ਚ ਕੋਈ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਗਈਆਂ, ਉਸ ਮੁਸ਼ਕਲ ਨੂੰ ਬਹੁਤ ਲੰਬਾ ਲੈ ਜਾਓਗੇ ਤੇ ਫਿਰ ਮਕੈਨਿਕ ਲਈ ਵੀ ਤੇ ਤੁਹਾਡੇ ਲਈ ਵੀ, ਦੋਨਾਂ ਲਈ ਇਹ ਰਿਪੇਅਰ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ। ਸੋ ਹੁਣ ਪ੍ਰੋਸੈਸ ਕਰਾਂਗੇ ਆਪਾਂ ਇਹਨੂੰ ਕਲੀਨ ਕਰਨ ਦਾ। ਕਲੀਨ ਕਰਨ ਦੇ ਵਿੱਚ ਕਿਹੜੇ-ਕਿਹੜੇ ਪ੍ਰੋਡਕਟ ਯੂਜ਼ ਹੋ ਸਕਦੇ? ਪ੍ਰੋਡਕਟ ਯੂਜ਼ ਹੋਣਗੇ ਜਿਹੜੇ ਅਸੀਂ ਕਾਰ ਡਿਟੇਲਿੰਗ ਯੂਜ਼ ਕਰਦੇ ਹਾਂ, ਕਿਉਂਕਿ ਅਸੀਂ ਡਿਟੇਲਿੰਗ ਦੇ ਵਿੱਚ ਹਾਰਡ ਵਾਟਰ ਰਿਮੂਵ ਕਰਦੇ ਹਾਂ, ਠੀਕ ਹੈ, ਕਾਰਬਨ ਰਿਮੂਵ ਕਰਦੇ ਹਾਂ, ਬੜੀਆਂ ਸਾਰੀਆਂ ਪ੍ਰੋਬਲਮ ਹੁੰਦੀਆਂ। ਇਹਦੇ ਵਿੱਚ ਅਸੀਂ ਦੋ ਚੀਜ਼ਾਂ ਤਾਂ ਐਡ ਕਰ ਲਈਆਂ, ਇੱਕ ਟੱਚਲੈਸ ਕੈਮੀਕਲ ਤੇ ਇੱਕ ਇੰਜਨ ਡੀਗਰੀਜ਼ਰ। ਇਸ ਤੋਂ ਇਲਾਵਾ ਦੋ ਚਮਚੇ ਮਿੱਠੇ ਸੋਡੇ ਦੇ ਵੀ ਐਡ ਕਰਤੇ ਮਿੱਤਰੋ। ਆਪਾਂ ਵਿਨੇਗਰ ਵੀ ਯੂਜ਼ ਕਰ ਸਕਦੇ ਹਾਂ। ਓਵਰਨਾਈਟ ਤੱਕ ਇਹਦਾ ਕੰਮ ਚੱਲਣਾ ਹੈਗਾ। ਪੂਰੀ ਵੀਡੀਓ ਦੇਖੋਗੇ ਤੇ ਪਤਾ ਲੱਗੂਗਾ ਵੀ ਇਹ ਕਿੰਨਾ ਕੁ ਔਖਾ ਜਾਂ ਸੌਖਾ ਹੈ। ਜਿਸ ਵਿਅਕਤੀ ਦੀ ਗੱਡੀ ਦੇ ਵਿੱਚ ਇਸ਼ੂ ਆਉਂਦਾ ਹੋਵੇ, ਰੇਸ ਦਿੱਤਿਆਂ ਗੱਡੀ ਪਿੱਛੇ ਨੂੰ ਜਾਵੇ ਅੱਗੇ ਜਾਣ ਦੀ ਬਜਾਏ, ਸਮਝ ਲਿਓ ਵੀ ਤੁਹਾਡੀ ਗੱਡੀ 'ਚ ਕਿਤੇ ਨਾ ਕਿਤੇ ਸਮਥਿੰਗ ਰੋਂਗ ਇਸ਼ੂ ਆ ਚੁੱਕਿਆ। ਕਿਉਂਕਿ ਇਸ਼ੂ ਉਦੋਂ ਆਉਂਦਾ ਹੈ ਜਦੋਂ ਸਲੈਂਸਰ ਹੈ ਜਿਹੜਾ, ਉਹ ਪ੍ਰੋਪਰ ਐਗਜ਼ਾਸਟ ਨੂੰ ਬਾਹਰ ਨਹੀਂ ਕੱਢਦਾ। ਜਿੰਨਾ ਏਅਰ ਪਿਸਟਨ ਲੈ ਰਹੇ ਹੈ, ਉਨੀ ਆਊਟਪੁੱਟ ਬਾਹਰ ਵੀ ਹੋਣੀ ਚਾਹੀਦੀ ਹੈ। ਜੇ ਆਊਟਪੁੱਟ ਬਾਹਰ ਨਹੀਂ ਜਾਏਗੀ ਤਾਂ ਇਹਦਾ ਮਤਲਬ ਇਹ ਹੈ ਵੀ ਤੁਹਾਡਾ ਈਜੀਆਰ ਪ੍ਰੋਬਲਮ ਹੈ, ਤੁਹਾਡਾ ਸਲੈਂਸਰ ਬਲੌਕ ਹੈ, ਕਿਉਂਕਿ ਅੱਜ ਕੱਲ ਇਹ ਡੀਪੀਐਫ ਹੋ ਗਏ, ਪਾਰਟਿਕੂਲਰ ਫਿਲਟਰ ਹੋ ਗਿਆ। ਪਾਰਟਿਕੂਲਰ ਫਿਲਟਰ ਬੜੇ ਬਰੀਕ ਕਣ ਹੈ ਜਿਹੜੇ, ਉਹ ਅੰਦਰ ਆਪਦੇ ਐਗਜ਼ੌਸਟ 'ਚ ਸਮਾ ਲੈਂਦਾ ਹੈਗਾ ਤੇ ਕਾਰਬਨ ਬਾਹਰ ਆਪਣੇ ਨੂੰ ਮਹਿਸੂਸ ਨਹੀਂ ਹੁੰਦੀ। ਇਸੇ ਕਰਕੇ ਮਹਿਸੂਸ ਨਹੀਂ ਹੁੰਦੀ ਕਿ ਆਪਾਂ ਕਹਿੰਦੇ ਸਾਡੀ ਗੱਡੀ 'ਚ ਤਾਂ ਇਸ਼ੂ ਕੋਈ ਨਹੀਂ ਜੀ। ਅਸੀਂ ਇਸ ਭੁਲੇਖੇ 'ਚ ਹੀ ਰਹੇ ਨੇ ਵੀ ਸਾਡੀ ਗੱਡੀ ਤਾਂ ਬਈ ਜੀ ਧੂੰਆਂ ਨਹੀਂ ਦਿਖਾਉਂਦੀ ਤੇ ਸਾਡੀ ਗੱਡੀ 'ਚ ਪ੍ਰੋਬਲਮ ਕਿੱਥੇ ਹੋ ਸਕਦੀ ਹੈ। ਸੋ ਪ੍ਰੋਬਲਮ ਕਿੱਥੇ ਹੋ ਸਕਦੀ ਹੈ, ਉਹ ਸਾਰੀ ਜਦੋਂ ਚੀਜ਼ ਤੁਸੀਂ ਵੀਡੀਓ ਪੂਰੀ ਦੇਖੋਗੇ, ਤੁਹਾਨੂੰ ਸਮਝ ਆ ਜਾਊਗੀ ਤੁਸੀਂ ਕੰਮ ਕੀ ਕਰਾਉਣਾ। ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗਾ, ਆਉਣ ਵਾਲੇ ਦਿਨਾਂ 'ਚ ਗੱਡੀਆਂ ਰਿਪੇਅਰ ਲੋਕਾਂ ਤੋਂ ਨਹੀਂ ਹੋਣਗੀਆਂ। ਬੜੇ ਸਾਰੇ ਸੱਜਣ ਆਉਂਦੇ ਆ, ਪਰੇਸ਼ਾਨੀ ਦਾ ਕਾਰਨ ਬਣ ਜਾਂਦਾ। ਇਹ ਮਿੱਤਰ ਬੜੇ ਵਧੀਆ ਸੀ, ਇਹਨਾਂ ਦੀ ਗੱਡੀ ਦਾ ਹੁਣ ਕਾਰਬਨ ਵੇਖੋ ਕਿੱਦਾਂ ਨਿਕਲ ਰਿਹਾ। ਜਦੋਂ ਕਾਰਬਨ ਨਿਕਲਿਆ, ਇਹ ਇੰਨੀ ਕੁ ਚੀਜ਼ ਨਾਲ ਕਾਰਬਨ ਨਹੀਂ ਨਿਕਲ ਰਿਹਾ। ਇਹਨੂੰ ਓਵਰਨਾਈਟ ਘੱਟੋ ਘੱਟ ਅਸੀਂ ਇੱਕ ਦਿਨ ਫਿਰ ਦੁਬਾਰਾ ਕੋਟਕਪੂਰਾ ਬਾਈਪਾਸ ਤੇ ਲਿਜਾ ਕੇ ਜਿਹੜਾ ਪ੍ਰੋਸੈਸ ਚਾਲੂ ਕੀਤਾ ਹੈਗਾ, ਉਹਦੇ 'ਚ ਹਾਈ ਪ੍ਰੈਸ਼ਰ ਪਾਣੀ ਮਾਰਿਆ ਹੈਗਾ, ਉਹਦੇ 'ਚ ਜਾ ਕੇ ਕਲੀਨਿੰਗ ਹੋਈ ਹੈ। ਉਹ ਵੀ ਪ੍ਰੋਸੈਸ ਤੁਸੀਂ ਅੱਗੇ ਜਾ ਕੇ ਦੇਖੋ, ਕਿਉਂਕਿ ਇਹ ਜਿਹੜੀ ਗੰਦਗੀ ਨਿਕਲ ਰਹੀ ਹੈ, ਪ੍ਰੈਸ਼ਰ ਮਾਰ ਰਹੇ ਆ, ਰਾਈਟ ਲੈਫਟ ਅੱਗੋਂ ਪਿੱਛੋਂ ਕਿਹੜੇ ਪਾਸਿਓਂ ਕਿੰਨਾ ਕਾਰਬਨ ਕਿੰਨਾ ਨਹੀਂ ਨਿਕਲਦਾ, ਇਹ ਇੱਕ ਐਕੂਰੇਸੀ ਦਾ ਕੰਮ ਹੁੰਦਾ। ਬੜੇ ਸਾਰੇ ਸੱਜਣ ਇਹ ਗੱਲ ਕਰਦੇ ਨੇ ਵੀ ਬਾਈ ਇਹਨੂੰ ਖਾ ਜਾਓ ਕੱਢ ਕੇ, ਪਰ ਉਹ ਬਹੁਤ ਵੱਡਾ ਗੱਲ ਗਲਤ ਹੈ।
ਇਨਸਾਨੀਅਤ ਇਹੀ ਹੈ ਵੀ ਜੇ ਤੁਸੀਂ ਮੰਗ ਕੇ ਪੈਸੇ ਲਏ ਹੈ, ਉਹਨਾਂ ਨੂੰ ਰਿਜ਼ਲਟ ਜ਼ਰੂਰ ਦਿਓ। ਆਪਾਂ ਇਹਦੇ ਦੋਨੇ ਪਾਸੇ ਦੇਖ ਰਹੇ ਹੋ ਤੁਸੀਂ, ਹੁਣ ਇਹਦੇ ਪਾਣੀ ਹੈ ਜਿਹੜਾ ਕਿਹੜੇ ਪਾਸਿਓਂ ਬਾਹਰ ਨਿਕਲ ਰਿਹਾ, ਇਸ ਪਾਸਿਓਂ ਘੱਟ ਬਾਹਰ ਨਿਕਲ ਰਿਹਾ, ਦੂਸਰੇ ਪਾਸਿਓਂ ਜ਼ਿਆਦਾ ਨਿਕਲ ਰਿਹਾ। ਇਹਦਾ ਮਤਲਬ ਵੀ ਜਿਹੜਾ ਇਹ ਪਾਰਟ ਥੱਲੇ ਵਾਲਾ ਹਜੇ ਵੀ ਇਹ ਬਲੌਕ ਹੈ। ਇਹਦੇ ਵਿੱਚ ਇਸ ਤੋਂ ਇਲਾਵਾ ਹੋਰ ਵੀ ਹਾਰਡ ਕੈਮੀਕਲ ਪਾ ਕੇ ਅਸੀਂ ਇਹਨੂੰ ਡੀਪਲੀ ਓਵਰਨਾਈਟ ਰੱਖ ਕੇ ਜਿੰਨਾ ਇੱਥੇ ਗੰਦ ਨਿਕਲ ਗਿਆ ਇੱਥੇ ਕੱਢਾਂਗੇ, ਉਸ ਤੋਂ ਬਾਅਦ ਅਸੀਂ ਕੋਟਕਪੂਰਾ ਬਾਈਪਾਸ ਤੇ ਲਿਜਾਵਾਂਗੇ। ਹੁਣ ਸੱਜਣੋ ਦਿਖਣ ਲੱਗ ਪਿਆ, ਦਿਖਣ ਲੱਗਣ ਦੇ ਬਾਵਜੂਦ ਵੀ ਇਹਦੇ ਵਿੱਚ ਹਜੇ ਬਲੌਕੇਜ ਹੈਗੀ ਹੈ। ਇਸ ਬਲੌਕੇਜ ਨੂੰ ਖਤਮ ਕਰਨ ਲਈ ਮੈਂ ਇਹਦੇ ਵਿੱਚ ਇੱਕ ਕੈਮੀਕਲ ਐਡ ਕਰ ਰਿਹਾ ਜਿਹੜਾ ਰੇਡੀਏਟਰ ਕਲੀਨ ਕਰਦਾ ਹੈ, ਜਿਹੜੇ ਏਸੀ ਵਾਲੇ ਵੀਰ ਯੂਜ਼ ਕਰਦੇ ਨੇ, ਉਹ ਬੜਾ ਹਾਰਡ ਹੁੰਦਾ ਤੇ ਇਹਦੇ ਵਿੱਚੋਂ ਗੰਦਗੀ ਨੂੰ ਕਿੱਦਾਂ ਰਿਮੂਵ ਕਰਕੇ ਬਾਹਰ ਕੱਢਦੇ ਨੇ। ਪੂਰੀ ਵੀਡੀਓ ਦੇਖੋ, ਫਿਰ ਰਿਜ਼ਲਟ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸੋ ਦੋਸਤੋ, ਕੋਈ ਇਹ ਮਸ਼ੀਨ ਕਲੀਨ ਨਹੀਂ ਕਰਦੀ, ਇਹਨੂੰ ਅਸੀਂ ਆਪਣੀ ਸੂਝ-ਬੂਝ ਦੇ ਨਾਲ ਦੋਨੇ ਪਾਰਟ ਜਿਹੜੇ particular filter ਦੇ ਆ, high pressure pump Kotkapura bypass ਤੇ ਇਹਨੂੰ ਕਲੀਨ ਆਪਣੇ ਹੱਥਾਂ ਨਾਲ ਕਰ ਰਹੇ ਹਾਂ, ਤਾਂ ਜੋ ਕਸਟਮਰ ਨੂੰ ਫਿਊਚਰ 'ਚ ਜ਼ਰੂਰਤ ਹੀ ਨਾ ਛੇਤੀ ਪਵੇ ਤੇ ਰਿਜ਼ਲਟ ਨੰਬਰ ਵਨ ਆਉਣਗੇ। ਕੈਮੀਕਲ ਨੰਬਰ ਵਨ ਯੂਜ਼ ਕਰਦੇ। ਜੇ ਕੋਈ ਕਵੇ ਵੀ ਮਸ਼ੀਨਾਂ ਇਹਨੂੰ ਕਲੀਨ ਕਰ ਲੈਣਗੀਆਂ, ਸਾਰੀਆਂ ਮਸ਼ੀਨਾਂ ਫੇਲ ਹੈ। ਇਸ ਕਰਕੇ ਇਹ ਚੀਜ਼ਾਂ ਕੰਮ ਕਰਨ ਦੇ ਵਿੱਚ ਮਹਿੰਗੀਆਂ ਪੈ ਜਾਂਦੀਆਂ। ਸੋ ਆਪਾਂ ਇਸ ਨੂੰ ਓਵਰਨਾਈਟ ਰੱਖ ਕੇ ਇਹਨੂੰ ਪ੍ਰੈਸ਼ਰ ਕੱਢ ਰਹੇ ਹਾਂ। ਇਹ ਇੰਨਾ ਕੀ ਨਹੀਂ ਹੁੰਦਾ, ਇਸ ਤੋਂ ਇਲਾਵਾ ਇਹਦੇ ਵਿੱਚ ਖੁੱਲੇ ਪਾਣੀ ਦਾ ਪ੍ਰੈਸ਼ਰ ਹੈ ਜਿਹੜਾ ਆਪਾਂ ਉਹ ਫਲੋ ਵੀ ਦੇ ਕੇ ਦੇਖਣਾ। ਪਹਿਲੇ ਤਾਂ ਹਾਈ ਪ੍ਰੈਸ਼ਰ ਦੇ ਨਾਲ ਜਿੰਨਾ ਗੰਦ ਨਿਕਲਦਾ ਉਹ ਕੱਢ ਰਹੇ ਹਾਂ, ਉਸ ਤੋਂ ਬਾਅਦ ਆਪਾਂ ਵੱਡੇ ਬੋਰ ਤੇ ਲਾ ਕੇ ਇਹਦਾ ਪਾਣੀ ਫਲੋ ਕਰਤਾ। ਸੋ ਰਿਜ਼ਲਟ ਹੰਡਰਡ ਪਰਸੈਂਟ ਮਿਲਣਗੇ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। Preet Motors Moga. ਚਾਹੇ ਵੀਰ ਦੀਆਂ ਗੱਲਾਂ ਜ਼ਿਆਦਾ ਹੋ ਜਾਂਦੀਆਂ ਨੇ, ਉਹਨੂੰ ਪਿਆਰ ਦਿਖਾਇਆ ਕਰੋ, ਤੁਹਾਡੇ ਲਈ ਨੇ। ਜੇ ਤਾਂ ਮੈਂ ਵੀਡੀਓ ਵਾਇਰਲ ਕਰਨੀ ਹੋਵੇ ਤੇ ਮੈਂ ਉਸ ਤਰੀਕੇ ਨਾਲ ਕਰਾਂ ਵੀ ਮੈਨੂੰ ਪੈਸੇ ਬਣਦੇ ਹੋ ਜਾਣ। ਮੈਨੂੰ ਪੈਸੇ ਤਾਂ ਜਿਹੜੇ ਬਣਨੇ ਆ ਉਹੀ ਮਾਲਕ ਨੇ ਦੇਣੇ ਉਹੀ ਹੈ, ਪਰ ਤੁਹਾਨੂੰ ਗੱਲ ਸਮਝਾਉਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਹਾਂ। ਸੋ ਹੁਣ ਦੇਖੋ ਖਾ ਬਾਈ, ਨਿਕਲਿਆ ਨਾ ਸ਼ੀਸ਼ੇ ਵਰਗਾ, ਨਿਕਲਿਆ ਆਈਆਂ ਮੋਰੀਆਂ ਸਾਹਮਣੇ, ਕਲੀਨ ਹੋ ਗਿਆ ਨਾ ਪ੍ਰੋਪਰ। ਇਹ ਕਲੀਨ ਕਰਨ ਵਾਸਤੇ ਸਾਡੇ ਹੱਥਾਂ ਦੀ ਨਾ ਜਾਨ ਨਿਕਲ ਜਾਂਦੀ, ਕੈਮੀਕਲ ਸਾਡੇ ਹੱਥਾਂ ਨੂੰ ਖਾ ਜਾਂਦੇ ਆ। ਸੋ ਪਲੀਜ਼ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। Preet Motors Moga, ਨਵੀਂ ਵੀਡੀਓ ਦਾ ਕਰਿਓ ਇੰਤਜ਼ਾਰ। ਹਰ ਟਾਈਮ ਤੁਹਾਡੇ ਲਈ ਸੇਵਾ ਦੇ ਵਿੱਚ ਆਪਾਂ ਹਾਜ਼ਰ ਹਾਂ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਹੁਣ ਵੀਰ ਹੁਣਾਂ ਨੂੰ ਪੁੱਛਾਂਗੇ ਵੀ ਇਹਨਾਂ ਨੂੰ ਗੱਡੀ ਦਾ ਰਿਜ਼ਲਟ ਕਿੰਨਾ ਤੇ ਕੀ ਮਹਿਸੂਸ ਕੀਤਾ। ਗੱਡੀ ਦੀ ਪਰਫਾਰਮੈਂਸ ਸਾਡੇ ਵੱਲੋਂ ਓਕੇ ਹੋ ਚੁੱਕੀ ਹੈ ਤੇ ਹੁਣ ਕਸਟਮਰ ਤੋਂ ਪੁੱਛਣਾ ਬਾਕੀ ਹੈ। ਸੋ ਆਜੋ, ਕਸਟਮਰ ਨੂੰ ਵੀ ਆਪਾਂ ਪੁੱਛਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ।
ਤੁਹਾਡਾ ਸ਼ੁਭ ਨਾਮ ਤੇ ਕਿੱਥੋਂ ਆਏ ਭਾਜੀ?
ਮੇਰਾ ਨਾਮ ਚਾਹਤ ਹੈ ਜੀ, ਮੈਂ ਆਇਆ ਜਲੰਧਰ ਤੋਂ।
ਭਾਜੀ, ਤੁਹਾਡੀ ਗੱਡੀ ਨੈਕਸਨ ਦੇ ਵਿੱਚ, ਟਾਟਾ ਨੈਕਸਨ ਚ ਕੀ ਪ੍ਰੋਬਲਮ ਸੀ?
ਪਿਕਅਪ ਨਹੀਂ ਸੀਗੀ ਸਰ, ਪਿਕਅਪ ਦਾ ਸਭ ਤੋਂ ਵੱਡਾ ਇਸ਼ੂ ਸੀਗਾ, ਚੱਲਦੀ ਨਹੀਂ ਸੀਗੀ, ਮਤਲਬ ਬਹਿ ਜਾਂਦੀ ਗੱਡੀ, ਮਤਲਬ ਜਦੋਂ ਦੂਜੀ ਤੀਜੀ ਗੇਅਰ ਤੇ ਜਾਂਦੀ ਗੱਡੀ ਪਿੱਛੇ ਨੂੰ ਜਾਂਦੀ, ਮਤਲਬ ਇੰਨੀ ਪਿਕਅਪ ਨਹੀਂ ਲੈਂਦੀ ਸੀ ਇੱਕੋਦਮ।
ਨਹੀਂ ਕਿੱਦਾਂ ਕੀ ਮਹਿਸੂਸ ਕਰਦੇ ਤੁਸੀਂ? ਹੁਣ ਟੈਸਟ ਡਰਾਈਵ ਲੈ ਲਈ ਭਾਜੀ, ਕੀ ਅੰਤਰ ਨਜ਼ਰ ਆਇਆ?
ਹਾਂਜੀ ਹਾਂਜੀ। ਹੁਣ ਬਸ ਗੱਡੀ ਪਿਕਅਪ ਬਹੁਤ ਵਧੀਆ ਹੋ ਗਈ ਹੈ, ਉੱਡਦੀ ਜਾਂਦੀ ਪਈ ਆ। ਦੂਜੇ ਤੀਜੇ ਗੇਅਰ ਤੇ ਕੋਈ ਦਿੱਕਤ ਨਹੀਂ ਹੈਗੀ, ਚੌਥੇ ਗੇਅਰ ਤੇ ਵੀ ਕੋਈ ਦਿੱਕਤ ਨਹੀਂ ਹੈਗੀ। ਪਹਿਲੇ ਚੌਥੇ ਗੇਅਰ ਤੇ ਮੋੜ ਕੱਟਦੇ ਸੀਗੇ ਤੇ ਟਕ ਟਕ ਦੀ ਆਵਾਜ਼ ਆ ਕੇ ਗੱਡੀ ਬਹਿ ਜਾਂਦੀ ਸੀ ਬਿਲਕੁਲ ਹੀ।
ਬੈਠ ਜਾਂਦੀ ਸੀ, ਹੁਣ ਤਾਂ ਨਾ ਪੈਂਦੀ।
ਹੁਣ ਕੋਈ ਦਿੱਕਤ ਨਹੀਂ।
ਸੋ ਦੋਸਤੋ, ਆਪਾਂ ਇਹਨਾਂ ਦਾ D P F, E G R valve, decarbonize, rear suspension ਸਿੱਧਾ ਕਰਵਾਇਆ ਤੇ ਭਾਜੀ ਹੈਪੀ ਹੈ। ਦੋਸਤੋ, ਮੈਂ ਭਾਜੀ ਨੂੰ ਤੇ ਤੁਹਾਨੂੰ ਇੱਕੋ ਆਡੀਅੰਸ ਨੂੰ ਗੱਲ ਕਹੂੰਗਾ, ਤੁਸੀਂ ਮੈਨੂੰ ਪੁੱਛਿਆ ਵੀ ਭਾਜੀ ਇਹ ਨਵਾਂ ਕਿੰਨੇ ਦਾ ਹੈ, ਏਜੰਸੀ ਵਾਲੇ ਤਾਂ ਭਾਜੀ ਜਾ ਕੇ ਵੇਖੋ ਵੀ ਤੋਬਾ ਤੋਬਾ, ਅੱਲਾ ਅੱਲਾ, ਵਾਹਿਗੁਰੂ, ਠੀਕ ਹੈ ਜੀ। ਪਰ ਇਹ ਜਦੋਂ ਧੂੰਆਂ ਮਾਰਨ ਲੱਗੇ ਉਦੋਂ ਇਹਦਾ ਕੰਮ ਜ਼ਰੂਰ ਧਿਆਨ ਲਿਆਇਓ, ਕਿਉਂਕਿ ਜਦੋਂ ਇਹ ਕਾਰਬਨ ਕੰਟੈਂਟ ਇਕੱਠੇ ਹੋਣਗੇ ਤੇ ਡੀਪੀਐਫ ਬਲੌਕ ਹੋਊਗਾ।
ਠੀਕ ਹੈ, thank you so much ਭਾਜੀ, thank you ਜੀ, thank you.
ਸੋ ਧੰਨਵਾਦ ਭਾਜੀ ਤੁਹਾਡਾ, ਸਤਿ ਸ਼੍ਰੀ ਅਕਾਲ sir.